ਜੁੜ ਚੁੱਕੇ ਹਾਂ ਜੀ Mosam Punjab Da channel ਦੇ ਨਾਲ, ਗੱਲਬਾਤ ਮੌਸਮ ਬਾਰੇ ਕਰਾਂਗੇ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਅਪ੍ਰੈਲ ਦੇ ਅਖੀਰਲੇ ਹਫ਼ਤੇ ਦੇ ਵਿੱਚ ਦਾਖਲ ਹੋ ਚੁੱਕੇ ਹਾਂਗੇ, ਜਿੱਥੇ ਲੋਆਂ ਦਾ ਚੱਲਣਾ, ਦਿਨ ਦਾ ਪਾਰਾ ਚਾਲੀ ਡਿਗਰੀ ਤੋਂ ਪਾਰ ਚੱਲ ਜਾਣਾ ਇੱਕ ਆਮ ਜਿਹੀ ਗੱਲ ਬਣ ਜਾਂਦੀ ਆ। ਪਰ ਇਸ ਵਾਰ ਜਿਹੜਾ ਮਾਹੌਲ ਆ ਕਾਫੀ ਠੰਡਾ ਚੱਲ ਰਿਹਾ। ਦਿਨ ਦਾ ਪਾਰਾ ਜਿੱਥੇ ਚਾਲੀ ਡਿਗਰੀ ਤੋਂ ਪਾਰ ਹੋਣਾ ਚਾਹੀਦਾ ਸੀਗਾ, ਇਸ ਵਾਰ ਜਿਹੜਾ ਤੀਹ, ਪੈਂਤੀ, ਛੱਤੀ, ਸੈਂਤੀ ਦਿਨ ਦਾ ਪਾਰਾ ਇਸ ਤਰ੍ਹਾਂ ਜਿਹੜਾ ਰਿਕਾਰਡ ਹੋ ਰਿਹਾ ਬਹੁਤੇ ਖੇਤਰਾਂ ਦੇ ਵਿੱਚ, ਕਿਉਂਕਿ ਲਗਾਤਾਰ ਬੈਕ ਟੂ ਬੈਕ ਪੱਛਮੀ ਸਿਸਟਮ ਆ ਰਹੇ ਆ, ਜਿਹਦਾ ਕਰਕੇ ਥੋੜ੍ਹੇ ਜਿਹੇ ਵਕਫੇ ਤੋਂ ਜਦੋਂ ਦਿਨ ਦਾ ਪਾਰਾ ਵਧਣ ਲੱਗਦਾ, ਉਹਦੀ ਕੋਈ ਨਾ ਕਿਤੇ ਨਾ ਕਿਤੇ ਹਲਕੇ ਦਰਮਿਆਨੇ ਮੀਂਹ ਦੀ ਕਾਰਵਾਈ ਜਾਂ ਕਿਤੇ ਕਿਤੇ ਗੜੇਮਾਰੀ ਹੋ ਜਾਂਦੀ ਹੈਗੀ, ਜਿਹਦਾ ਕਰਕੇ ਦਿਨ ਦਾ ਪਾਰਾ ਫੇਰ ਹੇਠਾਂ ਆਉਣਾ ਸ਼ੁਰੂ ਹੋ ਜਾਂਦਾ ਗਾ। ਸੋ ਆਉਂਦੇ ਹਫ਼ਤੇ ਦੀ ਗੱਲ ਕੀਤੀ ਜਾਵੇ, ਲਗਭਗ ਉਨੱਤੀ ਤੀਹ ਅਪ੍ਰੈਲ ਤੱਕ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਅੱਗੇ ਵੀ ਇਸੇ ਤਰ੍ਹਾਂ ਦਾ ਰਹਿੰਦਾ ਜਾਪ ਰਿਹਾ। ਦਿਨ ਦਾ ਪਾਰੇ ਦਿਨ ਦੇ ਪਾਰੇ ਵਿੱਚ ਕੋਈ ਖਾਸ ਵਾਧਾ ਹੋਣ ਦੀ ਸੰਭਾਵਨਾ ਨਹੀਂ ਹੈਗੀ। ਫੇਰ ਵੀ ਅਗਲੇ ਇੱਕ ਦੋ ਦਿਨ ਕਿਤੇ ਕਿਤੇ ਹਲਕਾ ਵਾਧਾ ਜ਼ਰੂਰ ਦੇਖਿਆ ਜਾਊਗਾ, ਪਰ ਜਿਵੇਂ ਜਿਵੇਂ ਦਿਨ ਦਾ ਤਾਪਮਾਨ ਵਧੂਗਾ, ਫੇਰ ਫੇਰ ਜਿਹੜੇ ਕਮਜ਼ੋਰ ਪੱਛਮੀ ਸਿਸਟਮ ਆਉਣਗੇ, ਉਹਦੇ ਨਾਲ ਫੇਰ ਤੋਂ ਦਿਨ ਦਾ ਪਾਰਾ ਜਿਹੜਾ ਹੇਠਾਂ ਵੱਲ ਨੂੰ ਡਿੱਗਣਾ ਸ਼ੁਰੂ ਹੋ ਜਾਣਾਗਾ। ਲਗਭਗ ਛੱਬੀ ਦੀ ਸ਼ਾਮ, ਛੱਬੀ ਅਪ੍ਰੈਲ ਦੀ ਸ਼ਾਮ ਜਾਂ ਸਤਾਈ ਅਪ੍ਰੈਲ ਦੀ ਦੁਪਹਿਰ ਬਾਅਦ ਜਾਂ ਸ਼ਾਮ ਨੂੰ ਇੱਕ ਦੋ ਵਾਰ ਕਿਤੇ ਕਿਤੇ ਟੁੱਟਵੀਂ ਕਾਰਵਾਈ ਦੇਖਣ ਨੂੰ ਮਿਲ ਸਕਦੀ ਹੈ। ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ, ਕਿਉਂਕਿ ਇੱਕ ਪੱਛਮੀ ਸਿਸਟਮ, ਹਲਕਾ ਜਿਹਾ ਪੱਛਮੀ ਸਿਸਟਮ ਪਹਾੜਾਂ ਤੋਂ ਗੁਜ਼ਰੂਗਾ। ਜਦੋਂ ਦਿਨ ਦਾ ਪਾ ਤਾਪਮਾਨ ਜਦੋਂ ਜ਼ਿਆਦਾ ਹੋਊਗਾ ਤਾਂ ਇੱਕਦਮ ਅਚਾਨਕ ਹੀ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਹੋਊਗਾ, ਖਾਸ ਕਰਕੇ ਛੱਬੀ ਦੀ ਸ਼ਾਮ ਜਾਂ ਸਤਾਈ ਦੀ ਦੁਪਹਿਰ ਬਾਅਦ, ਸਤਾਈ ਅਪ੍ਰੈਲ ਦੀ ਦੁਪਹਿਰ ਬਾਅਦ ਕਿਤੇ ਕਿਤੇ ਹੋਊਗਾ, ਮਤਲਬ ਕਿ ਤੀਹ ਚਾਲੀ ਪਰਸੈਂਟ ਖੇਤਰਾਂ ਦੇ ਵਿੱਚ। ਜ਼ਿਆਦਾਤਰ ਮੌਸਮ ਆਮ ਵਰਗਾ ਹੀ ਰਹੂਗਾ। ਉਸ ਤੋਂ ਬਾਅਦ ਅਠਾਈ, ਉਨੱਤੀ, ਤੀਹ ਅਪ੍ਰੈਲ ਵੀ ਇੱਕ ਦੋ ਵਾਰੀ ਕਿਤੇ ਨਾ ਕਿਤੇ ਟੁੱਟਵੀਂ ਜਿਹੀ ਕਾਰਵਾਈ ਦੀ ਸੰਭਾਵਨਾ ਰਹੂ, ਗਰਜ ਚਮਕ ਵਾਲੇ ਬੱਦਲ ਬਣਨ ਦੀ ਸੰਭਾਵਨਾ ਰਹੂਗੀ। ਖਾਸ ਕਰਕੇ ਅਠਾਈ, ਉਨੱਤੀ, ਤੀਹ ਅਪ੍ਰੈਲ ਇਹਨਾਂ ਤਿੰਨ ਦਿਨਾਂ ਦੇ ਵਿੱਚੋਂ ਇੱਕ ਦੋ ਵਾਰ ਹਲਚਲ ਜ਼ਰੂਰ ਹੋਊਗੀ, ਟੁੱਟਵੀਂ ਕਾਰਵਾਈ ਹੋਊਗੀ। ਤੀਹ ਚਾਲੀ ਪਰਸੈਂਟ ਜਾਂ ਪੰਜਾਹ ਸੱਠ ਫੀਸਦ ਖੇਤਰਾਂ ਦੇ ਵਿੱਚ ਇੱਕ ਦੋ ਵਾਰ ਝੱਟ ਲੱਗ ਸਕਦੀ ਹੈਗੀ, ਪਰ ਜ਼ਿਆਦਾਤਰ ਮੌਸਮ ਆਮ ਵਰਗਾ ਹੀ ਰਹਿਣਾਗਾ ਇਹਨਾਂ ਦਿਨਾਂ ਦੇ ਵਿੱਚ। ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਹੈਗੀ, ਪਰ ਫਿਰ ਵੀ ਅਪ੍ਰੈਲ ਦੇ ਅਖੀਰਲੇ ਹਫ਼ਤੇ ਲਗਭਗ ਛੱਬੀ ਤੋਂ ਲੈ ਕੇ ਤੀਹ ਅਪ੍ਰੈਲ ਤੱਕ ਦੋ ਤਿੰਨ ਵਾਰੀ ਕੁਝ ਕੁ ਖੇਤਰਾਂ ਵਿੱਚ ਟੁੱਟਵੀਂ ਕਾਰਵਾਈ ਜਿਹੜੀ ਮੀਂਹ ਦੀ ਦੇਖਣ ਨੂੰ ਮਿਲ ਸਕਦੀ ਹੈਗੀ। ਇਸੇ ਤਰ੍ਹਾਂ ਹਰਿਆਣੇ ਦੇ ਵਿੱਚ ਵੀ ਇੱਕ ਦੋ ਵਾਰ ਜਿਹੜੀ ਟੁੱਟਵੀਂ ਕਾਰਵਾਈ ਦੇਖਣ ਨੂੰ ਮਿਲ ਸਕਦੀ ਹੈ ਛੱਬੀ ਅਪ੍ਰੈਲ ਤੋਂ ਲੈ ਕੇ ਤੀਹ ਅਪ੍ਰੈਲ ਦੇ ਵਿਚਕਾਰ। ਦੂਜੇ ਪੱਖ ਤੋਂ ਦੇਖਿਆ ਜਾਵੇ ਤਾਂ ਹਨੂਮਾਨਗੜ੍ਹ, ਗੰਗਾਨਗਰ, ਬੀਕਾਨੇਰ, ਚੂਰੂ ਇਲਾਕਿਆਂ ਦੇ ਵਿੱਚ ਵੀ ਛੱਬੀ ਤੋਂ ਲੈ ਕੇ ਤੀਹ ਅਪ੍ਰੈਲ ਦੌਰਾਨ ਦੋ ਤਿੰਨ ਵਾਰੀ ਟੁੱਟਵੀਆਂ ਕਾਰਵਾਈਆਂ ਮੀਂਹ ਦੀਆਂ ਜਿਹੜੀਆਂ ਦੇਖਣ ਨੂੰ ਮਿਲ ਸਕਦੀਆਂ। ਦੁਪਹਿਰ ਬਾਅਦ ਹੀਟ ਸੈੱਲ ਬਣ ਸਕਦੇ ਹੈਗੇ। ਲਗਭਗ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਹੀਟ ਸੈੱਲ ਬਣਨਗੇ, ਜਿਹੜੇ ਦਿਨ ਦੀ ਗਰਮੈਸ਼ ਨਾਲ ਬਣਦੇ ਹੁੰਦੇ ਹੈਗੇ। ਉਹਨਾਂ ਨੂੰ ਨਮੀ ਦੀ ਸਪੋਰਟ ਘੱਟ ਹੋਊਗੀ, ਜਿਹਦਾ ਕਰਕੇ ਉਹ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਜਾਂ ਗਰਜ ਚਮਕ ਜੀ ਉਹਨਾਂ 'ਚ ਜ਼ਿਆਦਾ ਹੋਊਗੀ। ਐਦਾਂ ਦੀ ਸੰਭਾਵਨਾ ਦਿਖਾਈ ਦੇ ਰਹੀ ਆ ਅਪ੍ਰੈਲ ਦੇ ਅਖੀਰਲੇ ਹਫ਼ਤੇ। ਸੋ ਹਾਲ ਦੀ ਘੜੀ ਇਹੀ ਅਪਡੇਟ ਸੀ। ਜੁੜੇ ਰਹੋ Mosam Punjab Da channel ਦੇ ਨਾਲ। ਧੰਨਵਾਦ।